ਪੰਜਾਬ ਪੁਲਿਸ ਧੱਕਾ ਕਰ ਰਹੀ ਆ, ਟਰੱਕਾਂ ਦੀ ਹਵਾ ਕੱਢੀ ਆ। ਕਿਸਾਨ ਟਰੱਕਾਂ ਧੱਕਾ ਲਾਉਂਦੇ ਹੋਏ, ਧੱਕੇ ਬੜੇ ਬੜੇ ਘੋੜੇ ਸੜਕ ਦੇ ਵਿਚਾਲੇ ਖੜਾਏ ਗਏ ਨੇ। ਜਬਰੀ ਜ਼ਮੀਨਾਂ ਦੱਪੀਆਂ ਜਾ ਰਹੀਆਂ ਨੇ ਕਿਸਾਨਾਂ ਦੀਆਂ। ਦੇਖੋ ਕਿਵੇਂ ਪੁਲਿਸ, ਪੰਜਾਬ ਸਰਕਾਰ, ਪੁਲਿਸ ਪ੍ਰਸ਼ਾਸਨ ਕਿਵੇਂ ਧੱਕਾ ਕਰ ਰਿਹਾ ਸਰਕਾਰ ਲੋਕਾਂ ਨਾਲ। ਜ਼ਮੀਨਾਂ ਦੇ ਕਬਜ਼ੇ ਰੋਕ ਦਿਆਂਗੇ।
ਮਾਰਸ਼ਲਾਂ ਘਟੀਆ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਜਿੰਦਾਬਾਦ। ਡਰਾਈਵਰ ਨੂੰ ਕਿਡਨੈਪ ਕਰਕੇ ਵਾਲੀ ਪੁਲਿਸ ਮੁਰਦਾਬਾਦ।
ਉਹ ਪਾਇਓ ਇਹਨਾਂ ਨੂੰ, ਓਏ ਉਹ ਪਾਇਓ ਇਹਨਾਂ ਨੂੰ, ਉਹ ਪਾਇਓ ਇਹਨਾਂ ਨੂੰ।
ਇੱਥੋਂ ਦਾ ਘਟੀਆ ਐਸਐਸਪੀ ਮੁਰਦਾਬਾਦ। ਸਰਦਾਰ ਜੀ, ਆਪੋ ਆਪਣੀਆਂ ਗੱਡੀਆਂ 'ਚ ਬੈਠੋ ਜੀ। ਸਾਰੇ ਭਰਾ ਆਪੋ ਆਪਣੀਆਂ ਗੱਡੀਆਂ 'ਚ ਬੈਠੋ ਯਾਰ, ਗੱਡੀਆਂ 'ਚ ਬੈਠੋ ਸਾਰੇ। ਉਧਰ ਵੀ ਚੱਲੋ ਦੂਜੇ ਪਾਸੇ ਦੀ।
ਤੂੰ ਨਾਰੇ ਮਾਰ ਦੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਟੀਮ
ਬਾ ਉੱਥੇ ਲਾ ਦਿਆਂਗੇ ਨਾਰੇ ਆਪਾਂ।
ਲੇਲੇਵਾਲ ਪਿੰਡ ਦੇ ਵਿੱਚ ਪਹੁੰਚ ਚੁੱਕੀ ਹੈਗੀ।
ਨਾਰੇ ਮਾਰਦੇ ਦੋ ਕਾ ਲਾਈਵ ਕਰਤਾ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ,
ਜਿੰਦਾਬਾਦ,
ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਸ਼ੱਕ ਜੀ ਲੱਗੀ ਇੱਧਰ ਮੁੜ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕੀ ਕਰਨਗੇ ਜੇਲਾਂ ਥਾਣੇ?
ਲੋਕਾਂ ਦੇ ਹੜ੍ਹ ਵੱਧਦੇ ਜਾਣੇ।
ਕੀ ਕਰਨਗੇ ਜੇਲਾਂ ਥਾਣੇ?
ਲੋਕਾਂ ਦੇ ਹੜ੍ਹ ਵੱਧਦੇ ਜਾਣੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਰਕਾਰਾਂ ਤੋਂ ਨਾ ਕਰੋ,
ਆਪਣੀ ਰਾਖੀ ਆਪ ਕਰੋ,
ਆਪਣੀ ਰਾਖੀ ਦੀ ਕਰੋ ਤਿਆਰੀ,
ਇਕੱਠੀ ਹੋ ਕੇ ਜਨਤਾ ਸਾਰੀ,
ਕੀ ਕਰਨਗੇ ਜੇਲਾਂ ਥਾਣੇ,
ਲੋਕਾਂ ਦੇ ਹੜ ਵੱਧਦੇ ਜਾਣੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕੱਲੇ ਕੱਲੇ ਮਾਰ ਨਾ ਖਾਓ,
ਇਕੱਠੇ ਹੋ ਕੇ ਅੱਗੇ ਆਓ,
ਕੱਲੇ ਕੱਲੇ ਮਾਰ ਨਾ ਖਾਓ,
ਇਕੱਠੇ ਹੋ ਕੇ ਅੱਗੇ ਆਓ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਰਕਾਰਾਂ ਤੋਰਾ ਚਾਹ ਕਰੋ,
ਆਪ ਕਰੋ,
ਸਰਕਾਰਾਂ ਤੋਰਾ ਚਾਹ ਕਰੋ,
ਆਪਣੀ ਰਾਖੀ ਆਪ ਕਰੋ।
ਆ ਗੱਡੀਆਂ ਬਾਹਰ ਨੂੰ ਕਰ ਬਾਈ, ਐਂ ਨੂੰ ਲੈ ਜਾਓ ਗੱਡੀਆਂ, ਛੋਟੀਆਂ ਕਾਰਾਂ, ਛੋਟੀਆਂ ਕਾਰਾਂ ਇੱਧਰ ਲੈ ਜਾਓ, ਆਹ ਛੋਟੀਆਂ ਗੱਡੀਆਂ ਸਾਈਡ ਤੇ ਲਾ ਲਓ ਗੁਰੂ ਕੇ। ਪੰਜਾਬ ਸਰਕਾਰ ਮੁਰਦਾਬਾਦ, ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ,
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ। ਉਹ ਲਾਈਟ ਲਾਈ, ਲਾਈਟ ਲਾਈਟ ਲਾਈ, ਲਾਈਟ ਲਾਈਟ।
ਨਾਕੇ ਤੋੜਦੀ ਹੋਈ ਲੇਲੇਵਾਲ ਪਿੰਡ ਪਹੁੰਚ ਚੁੱਕੀ ਹੈ, ਜਿੱਥੇ ਉਹ ਲੈਣ ਧੱਕੇ ਨਾਲ ਪਾ ਰਹੇ ਹੈ। ਰਾਤ ਦੇ ਸਵਾ ਦੋ ਵਜੇ ਹੋਏ ਆ ਭਰਾਵੋ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਯੋਧੇ ਪੁਲਿਸ ਨਾਲ ਟਕਰਾਉਂਦੇ ਹੋਏ ਸਾਰੇ ਨਾਕੇ ਤੋੜ ਕੇ ਪਹੁੰਚੇ ਐ। ਸਾਰੇ ਲੋਕਾਂ ਨੂੰ ਅਪੀਲ ਕਰਦੇ ਆ, ਜੇ ਜ਼ਮੀਨਾਂ ਬਚਾਉਣੀਆਂ ਨੇ ਘਰਾਂ ਚੋਂ ਬਾਹਰ ਨਿਕਲੋ। ਬਹੁਤ ਬੁਰੀ ਮੱਥੀ ਹੋਈ ਹੈ ਪੁਲਿਸ ਦੀ। ਘੱਟੋ ਘੱਟ ਚਾਲੀ ਗੱਡੀਆਂ ਭੰਨੀਆਂ ਨੇ, ਚਾਲੀ ਗੱਡੀਆਂ ਇੱਟਾਂ ਮਾਰ-ਮਾਰ ਗੱਡੀਆਂ ਭੰਨੀਆਂ ਨੇ ਪੁਲਿਸ ਨੇ। ਪਹਿਲੀ ਵਾਰ ਦੇਖੀ ਆ ਪੰਜਾਬ ਦੀ ਪੁਲਿਸ ਇੱਟਾਂ ਮਾਰਦੀ। ਇਸ ਕਰਕੇ ਭਰਾਵੋ, ਇਸ ਬੰਦਿਆਂ ਦੀ ਨੀਤੀ ਦੇਖ ਲਓ, ਭਗਵੰਤ ਮਾਨ ਦੀ ਸਰਕਾਰ ਉਸ ਅਯੋਗਦਾਰਾਂ ਦੀਆਂ ਲੈਣਾਂ ਕਢਾਉਣ ਵਾਸਤੇ ਤੁਹਾਡੇ ਬੰਦਿਆਂ ਦੇ ਸੱਟਾਂ ਮਾਰੀਆਂ ਨੇ, ਗੱਡੀਆਂ ਇੱਟਾਂ ਨਾਲ ਭੰਨੀਆਂ ਨੇ, ਇੱਟਾਂ ਨਾਲ। ਡੀਐਸਪੀ, ਐਸਪੀ ਆਪ ਗੱਡੀਆਂ ਭੰਨਣ ਲੱਗੇ ਤੇ ਆਪ ਹੁਣ ਤੱਕ ਆਹ ਦਸ ਕਿਲੋਮੀਟਰ ਪਿੱਛੇ ਵੀ ਪੂਰੇ ਤੌਰ ਤੇ ਸਾਡੇ ਨਾਲ ਟਕਰਾਉਂਦੇ ਰਹੇ ਐ। ਪੰਜਾਬ ਦੇ ਲੋਕੋ, ਜੇ ਤੁਸੀਂ ਬਚਣਾ ਘਰਾਂ ਚੋਂ ਬਾਹਰ ਨਿਕਲੋ, ਬਾਹਰ।
ਗੋਲੀਆਂ ਵੀ ਚਲਾਈਆਂ ਨੇ,
ਗੋਲੀਆਂ ਚਲਾਈਆਂ ਨੇ, ਫਾਇਰ ਕੀਤੇ ਨੇ, ਉਹ ਸਾਰੀ ਬਾਹ ਜਾਨ ਦੀ ਲਾ ਕੇ ਦੇਖੀ ਐ। ਕੁਛ ਗੱਡੀਆਂ ਗੈਲ ਘੇਰ ਕੇ ਭੰਨ ਦਿੱਤੀਆਂ ਗਈਆਂ, ਪਰ ਬਹੁਤ ਉਗਰਾਹਾਂ ਦੇ ਯੋਧੇ ਇੱਥੇ ਪਹੁੰਚਣ ਚ ਕਾਮਯਾਬ ਹੋ ਗਏ। ਜ਼ਮੀਨਾਂ ਤਾਂ ਬਚਣਗੀਆਂ ਪੰਜਾਬ ਦੇ ਲੋਕੋ ਜੇ ਘਰਾਂ ਚੋਂ ਬਾਹਰ ਨਿਕਲੋਗੇ। ਸਵਾ ਦੋ ਵਜੇ ਆ ਰਾਤ ਦੇ, ਲੇਲੇ ਵਾਲੇ ਪਿੰਡ ਚ ਪਹੁੰਚਿਆ। ਕਹਿਣਾ ਚਾਹੁੰਦੇ ਆ ਭਗਵੰਤ ਮਾਨ ਨੂੰ, ਪਲਟਾ ਕੇ ਰੱਖ ਦਿਆਂਗੇ ਸਾਰਾ ਕੁੱਤਾ। ਗੋਲੀਆਂ ਮਾਰਨੀਆਂ ਪੈਣਗੀਆਂ, ਛਾਤੀਆਂ 'ਚ ਗੋਲੀਆਂ, ਫੇਰ ਵੜਨ ਦੇਵਾਂਗੇ ਜ਼ਮੀਨਾਂ 'ਚ, ਐਵੇਂ ਨਹੀਂ ਜ਼ਮੀਨਾਂ 'ਚ ਵੜ ਸਕਦੇ। ਇਹ ਮੈਸੇਜ ਆ ਭਗਵੰਤ ਮਾਨ ਸਿਆਂ ਤੈਨੂੰ, ਜਿੰਨੇ ਜੀ ਚਾਹੇ ਓਨੇ ਬੰਦੇ ਮਾਰ ਸਕਦਾ ਪੰਜਾਬ ਦੇ। ਅਸੀਂ ਜਿੰਦੜੀਆਂ ਲਾਵਾਂਗੇ, ਅਸੀਂ ਅਸੀਂ ਜਿੰਦੜੀਆਂ ਲਾਉਣ ਵਾਸਤੇ ਨਿਕਲੇ ਹੋਏ ਆ। ਤਾਂ ਪੰਜਾਬ ਦੇ ਲੋਕ ਬਚਣਗੇ, ਤਾਂ ਪੰਜਾਬ ਦੀਆਂ ਜ਼ਮੀਨਾਂ ਬਚਣਗੀਆਂ।
ਉਹ ਤੁਹਾਡਾ ਬੇੜਾ ਬਹਿ ਜੇ ਤੁਹਾਡਾ। ਉਹ ਰੋਜ਼ ਤੁਸੀਂ ਚਿੱਟਿਆਂ ਨਾਲ ਮਾਰਦੇ ਹੋ, ਤੁਸੀਂ ਕਿਸੇ ਦਾ ਡੰਡਾ ਨਹੀਂ ਮਾਰਿਆ। ਤੁਸੀਂ ਪੰਜਾਬ ਦੇ ਹੋ ਕਿਸਾਨ ਮਜ਼ਦੂਰ ਰਸਤੇ 'ਚ ਘੇਰ ਕੇ ਕੁੱਟੇ ਤੇ ਨਾਲੇ ਤੁਸੀਂ ਗੱਡੀਆਂ ਭੰਨੀਆਂ, ਸ਼ਰਮ ਆਉਣੀ ਚਾਹੀਦੀ ਹੈ ਪੰਜਾਬ ਪੁਲਿਸ ਨੂੰ।
ਉਹਨੂੰ ਚੁੱਪ ਕਰਕੇ ਉਹਨੂੰ ਚੁੱਪ ਕਰਾ ਕੇ।
ਇਸ ਕਰਕੇ ਭਰਾਵੋ ਜਾਣ ਲਓ ਇਹ ਯੋਗ ਅਦਾਰਿਆਂ ਦੀ ਪਿੱਠ ਤੇ ਕਿਵੇਂ ਖੜੀ ਹੈ ਇੱਥੇ ਦੀ ਸਰਕਾਰ। ਅੱਜ ਅਸੀਂ ਬੇਨਤੀ ਕਰਦੇ ਹਾਂ ਸਾਰੇ ਪੰਜਾਬ ਨੂੰ, ਤੁਸੀਂ ਘਰਾਂ ਚੋਂ ਬਾਹਰ ਨਿਕਲੋ। ਤੁਹਾਡਾ ਸਾਰਿਆਂ ਦਾ ਧੰਨਵਾਦ।
ਪ੍ਰਧਾਨ ਜੀ ਹੁਣ ਬੋਲੋ ਜੀ, ਬੋਲੇ ਬੋਲੇ ਜੀ, ਬੋਲੇ ਜੀ, ਬੋਲੇ ਮਾਈਕ ਤੇ।
ਭਰਾਵੋ, ਲਗਾਤਾਰ ਜਿਹੜੀ ਪੁਲਿਸ ਨੇ ਬੱਸਾਂ ਭੰਨੀਆਂ, ਇੱਟਾਂ ਮਾਰੀਆਂ ਨੇ, ਸੀਸਿਆਂ ਦੇ ਰੋੜੇ ਮਾਰੇ ਨੇ, ਕਿਸਾਨ ਭਿੜਦੇ ਹੋਏ ਜਿਹੜੀ ਭੀਖੀ ਤੋਂ ਭੀਖੀ ਇੱਕ ਨਾਕਾ ਭੀਖੀ ਤੋੜਿਆ, ਗਾਹਾਂ ਮਾਨਸਾ, ਲਗਾਤਾਰ ਕਈ ਨਾਕੇ ਲਾਏ, ਉਹ ਤੋੜ ਕੇ ਜਣੀ ਭਿੜਦੇ ਹੋਏ ਲੋਕ ਆਏ ਨੇ। ਜਣੀ ਪ੍ਰਸ਼ਾਸਨ ਦੀ, ਪੁਲਿਸ ਪ੍ਰਸ਼ਾਸਨ ਦੀ ਐਡੀ ਨੰਗੀ ਚਿੱਟੀ ਧੱਕੇਸ਼ਾਹੀ ਹੈ ਜਿਹੜੀ ਜਣੀ ਬੱਸਾਂ ਦੇ ਇੱਟਾਂ ਮਾਰ-ਮਾਰ ਕੇ ਗੱਡੀਆਂ ਦੇ ਭੰਨੀਆਂ ਨੇ ਆਪਣੀਆਂ, ਲਗਭਗ ਵੀਹ ਪੱਚੀ ਗੱਡੀਆਂ ਪਿੱਛੇ ਭੰਨੀਆਂ ਖੜੀਆਂ ਨੇ। ਇਸ ਕਰਕੇ ਫੇਰ ਵੀ ਆਪਾਂ ਭਿੜਦੇ ਹੋਏ ਇੱਥੇ ਪਹੁੰਚੇ ਆ, ਇਸ ਕਰਕੇ ਲੇਲਿਆ ਪਿੰਡ ਦੇ ਵਿੱਚ ਪਹੁੰਚ ਚੁੱਕੇ ਆ। ਇਹ ਅਗਲੀ ਵਿਉਂਤਬੰਦੀ ਆ ਜਿਹੜੀ ਲਗਾਤਾਰ ਆਪਾਂ ਹੁਣ ਬਣਾਵਾਂਗੇ। ਇਸ ਕਰਕੇ ਜਿਹੜੇ ਭਰਾ ਆਏ ਨੇ ਉਹ ਸੀਸੇ ਆਪਣੇ ਆਪਣੇ ਗੱਡੀਆਂ ਦੇ ਉਹਨਾਂ ਨੂੰ ਬੰਦ ਕਰਕੇ ਇੱਕ ਵਾਰ ਗੁਰਦੁਆਰਾ ਸਾਹਿਬ ਚ ਆਓ ਸਾਰੇ, ਇਹ ਅਪੀਲ ਆ। ਦੂਜੀ ਅਪੀਲ ਇਹ ਆ ਸਾਡੇ ਭਰਾਵਾਂ ਨੂੰ ਕਿ ਝੰਡੇ ਨੇ ਜਿਹੜੇ ਸਾਰੇ ਝੰਡੇ ਆਪਣੇ ਕੋਲੇ ਰੱਖਣੇ ਨੇ, ਗੱਡੀ ਦੇ ਵਿੱਚ ਕੋਈ ਝੰਡਾ ਨਹੀਂ ਰੱਖਣਾ, ਸਾਰੇ ਝੰਡੇ ਆਪਣੇ ਕੋਲੇ ਰੱਖੋ। ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਜਿਹੜੇ ਭਰਾ ਸਾਡੇ ਲੜੇ ਨੇ ਬਹੁਤ ਜਜ਼ਬੇ ਨਾਲ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ,
ਗੱਡੀ ਦੇ ਮਾਰੀ ਲਾਈਟ, ਲਾਈਟ ਮਾਰ ਲਾਈਟ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੱਲੇ ਕੱਲੇ ਮਾਰ ਨਾ ਖਾਓ,
ਅੱਗੇ ਆਓ।
ਕੀ ਕਰਨਗੇ ਜੇਲਾਂ ਥਾਣੇ? ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੱਚਾ ਬੱਚੀ ਝੋਕ ਦਿਆਂਗੇ, ਬੱਚਾ ਬੱਚੀ ਝੋਕ ਦਿਆਂਗੇ। ਕੀ ਕਰਨਗੇ ਜੇਲਾਂ ਥਾਣੇ? ਲੋਕਾਂ ਦੇ ਹਲ ਵਧਦੇ ਜਾਣੇ। ਹੁਣ ਭਰਾਵੋ ਆਪਾਂ ਅੰਦਰ ਚਲੋ ਸਾਰੇ।
ਆਹ ਦੇਖੋ ਪੰਜਾਬ ਪੁਲਿਸ ਦਾ ਹਾਲ, ਕਿਵੇਂ ਕਿਸਾਨਾਂ ਤੇ ਅਤਿਆਚਾਰ ਕਰ। ਆਹ ਦੇਖੋ ਦੇਖੋ।
ਇੱਧਰ ਆਓ, ਮੂਰੇ ਚਲੋ, ਮੂਰੇ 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 ਚਲੋ, ਮੂਰੇ ਮੂਰੇ ਮੂਰੇ, ਇੱਧਰਲੇ ਪਾਸੇ। ਆਹ ਦੇਖੋ ਪੰਜਾਬ।
ਬਾਈ ਬੇਨਤੀ ਹੈ ਸਾਰੇ ਜਾਣੇ।
ਸਾਡਾ ਬੰਦਾ ਫੱਟੜ ਕਰਦਾ ਹੈਗਾ।
ਆਹ ਦੇਖੋ ਪੰਜਾਬ ਪੁਲਿਸ ਦਾ ਹਾਲ।
ਨੌਕਰੀ ਕਰ ਰਹੇ ਆ ਪੰਜਾਬ ਦੇ ਬੰਦੇ ਆ ਕੇ ਸਾਨੂੰ ਮਾਰੀ ਜਾਂਦੇ ਆ। ਤੁਹਾਡਾ ਮਸਲਾ ਹੈਗਾ, ਤੁਹਾਡਾ ਮਸਲਾ, ਪਰ ਇਹਦਾ ਮਤਲਬ ਹੈ ਉਹ ਸਾਡੇ ਵਾਸਤੇ ਲੜੋ। ਉਹ ਸਾਡੇ ਟਰੈਕਟਰ ਦੇ ਉੱਤੇ ਤੇ ਗੱਡੀ ਹੈ, ਤੁਹਾਡੇ ਬੰਦਿਆਂ ਨੇ ਚੜਾਈ ਹੈਗੀ ਆ।
ਅਫਸਰ ਅਫਸਰ ਦੇਖ।
ਤੇਰਾ ਧੱਕੇ ਮਾਰਤੇ ਤੇ ਸਾਡੇ ਬੰਦੇ ਦੇ ਉੱਤੇ ਗੱਡੀ ਚੜਾ ਦੋਗੇ? ਸਾਡੇ ਉੱਤੇ ਫੱਟੜ ਕਰਤਾ ਹੈਗਾ। ਬਥੇਰਾ ਤੇ ਚੜਾ ਰਹੇ ਤੁਸੀਂ। ਪਿਛਲੇ ਪਾਸੇ ਹਵਾ ਕੱਢੀ ਜਾਂਦਾ ਹੈ ਟਰੱਕ ਦੀ, ਉਹ ਹਵਾ ਕੱਢਣ ਲੱਗ ਰਹੇ ਨੇ। ਆਇਓ ਧੱਕੇ ਦਾ ਟਰੱਕ ਧੱਕ।
ਲਾਈਵ ਚੱਲ ਰਿਹਾ। ਆਹ ਦੇਖੋ, ਆਹ ਦੇਖੋ ਕਿਵੇਂ ਪੁਲਿਸ ਪ੍ਰਸ਼ਾਸਨ ਧੱਕਾ ਕਰ ਰਿਹਾ।
ਜ਼ਮੀਨਾਂ ਤੇ ਕਬਜ਼ੇ ਨਹੀਂ।